ਇਸ ਮਹਾਨ ਯੋਧੇ ਬਾਰੇ ਪਤਾ ਹੋਵੇ ਤਾਂ ਜੋ ਉਹ ਇਨਸਪੀਰੇਸ਼ਨ ਲੈ ਸਕਣ। ਤੇ ਜਿਹੜੀਆਂ ਕੁਝ ਇੱਥੇ ਵੀ ਜਿੱਦਾਂ ਕੁਝ ਡਿਮਾਂਡਸ ਵੀ ਆਈਆਂ ਹੈਗੀਆਂ ਕਿ ਇਹ ਜਿਹੜਾ ਮੈਮੋਰੀਅਲ ਹੈ, ਇਹਨੂੰ ਹੋਰ ਸੋਹਣਾ ਬਣਾਉਣ ਲਈ ਅਸੀਂ ਆਲਰੇਡੀ ਇੱਕ ਪਲਾਨ ਬਣਾ ਚੁੱਕੇ ਹਾਂ। ਸੋ ਇਸ ਮਹਾਨ ਯੋਧਾ ਨੂੰ ਯਾਦ ਕਰਨ ਲਈ ਜਿਹੜਾ ਆਮ ਟੂਰਿਸਟ ਵੀ ਅੰਮ੍ਰਿਤਸਰ ਆਂਦਾ ਹੈ, ਉਹਨਾਂ ਨੂੰ ਵੀ ਇੱਕ ਇਹਨਾਂ ਬਾਰੇ, ਸਾਰੀ ਇਹਨਾਂ ਦੀ ਹਿਸਟਰੀ ਬਾਰੇ, ਜਿਹੜੀ ਸਾਡੀ ਹਿਸਟਰੀ ਹੈ, ਉਹਦੇ ਬਾਰੇ ਪਤਾ ਲੱਗੇ, ਇਸ ਲਈ ਪੰਜਾਬ ਸਰਕਾਰ ਕੰਮ ਕਰ ਰਹੀ ਹੈ। ਤੇ ਉਹੀ ਮੈਂ ਤੁਹਾਨੂੰ ਦੱਸ ਰਹੀ ਸੀ ਜੀ ਕਿ ਇਨਫੈਕਟ ਅਸੀਂ ਬਹੁਤ ਹੀ ਇੱਕ ਵੱਡੇ ਪੱਧਰ ਦਾ ਇੱਕ ਪਲਾਨ ਬਣਾਇਆ ਹੈਗਾ। ਸੋ not just ਕਿ ਇੱਥੇ ਬਟ ਆਲਸੋ ਅਟਾਰੀ ਦੇ ਵਿੱਚ ਇਹਨਾਂ ਦੀ ਯਾਦ ਦੇ ਲਈ ਸਮਰਪਿਤ ਸਮਾਰਕ ਤਾਂ ਇੱਥੇ ਹੈ ਹੀ, ਬਟ ਜਨਰਲੀ ਵੀ ਇੱਕ ਅਸੀਂ ਸਰਕਿਟ ਬਣਾਉਣਾ ਚਾਹ ਰਹੇ ਹੈਗੇ ਹਾਂ, ਜਿਹਦਾ ਅਸੀਂ ਪਲਾਨ ਸਬਮਿਟ ਕਰ ਚੁੱਕੇ ਹਾਂ, ਸੋ that ਜੋ ਵੀ ਟੂਰਿਸਟ ਵੀ ਆਂਦਾ ਹੈ, ਉਹਨਾਂ ਨੂੰ ਵੀ ਪਤਾ ਹੋਵੇ ਕਿ ਅਸੀਂ ਇੱਥੇ ਵੀ ਜਾਣਾ ਹੈ, ਇੱਥੇ ਵੀ ਆਪਣੀ ਇਨਸਪੀਰੇਸ਼ਨ ਲੈਣੀ ਹੈਗੀ ਹੈ, ਇਹਨਾਂ ਦੀ ਕਹਾਣੀ ਜਾਣਨੀ ਹੈਗੀ ਹੈ। ਬੱਚਿਆਂ ਲਈ ਵੀ ਇੱਕ ਅਸੀਂ ਇਨਫੈਕਟ ਜਿਹੜਾ ਪਲਾਨ ਬਣਾ ਰਹੇ ਹਾਂ, ਉਹਦੇ ਵਿੱਚ ਜਿਹੜਾ ਨਵੀਂ ਪੀੜ੍ਹੀ ਹੈਗੀ ਹੈ, AI ਦੇ ਵਿੱਚ ਬਹੁਤ ਜ਼ਿਆਦਾ ਵਿਸ਼ਵਾਸ ਰੱਖਦੀ ਹੈ। ਸੋ AI enabled technology ਦੇ ਨਾਲ ਅਸੀਂ ਇਹ ਜਿਹੜੀ ਸ਼ਹਾਦਤ ਤੇ ਕੰਮ ਕਰ ਰਹੇ ਹੈਗੇ ਹਾਂ, ਜੋ ਕਹਾਣੀ ਹੈ ਅੱਗੇ ਪਹੁੰਚਾਉਣ ਲਈ। ਸੋ ਇਹ ਜਲਦ ਹੀ ਤੁਹਾਨੂੰ ਦੇਖਣ ਨੂੰ ਮਿਲੇਗੀ। ਇਹ ਪਲਾਨ ਆਲਰੇਡੀ ਬਣ ਚੁੱਕਿਆ ਹੈਗਾ ਹੈ ਤੇ ਅਸੀਂ ਵੱਡੇ ਪੱਧਰ ਤੇ ਇਸ ਨੂੰ ਕਰਾਂਗੇ ਜੀ।
Warrant Officer Nirmal Singh Bedi, retire from Indian Air Force, Principal, Brightway School. ਇਹ ਬੜੀ ਮਾਣ ਦੀ ਗੱਲ ਹੈ ਕਿ ਸਾਡੇ ਅੰਮ੍ਰਿਤਸਰ ਦੇ ਵਿੱਚ ਇੰਡੀਆ ਗੇਟ ਦੇ ਉੱਪਰ ਉਸ ਮਹਾਨ ਜਰਨੈਲ ਦਾ ਅੱਜ ਸ਼ਹੀਦੀ ਦਿਹਾੜਾ ਬੜੇ ਹੀ ਉਤਸ਼ਾਹ ਨਾਲ ਮਨਾਇਆ ਗਿਆ ਹੈ। ਸ਼ਾਮ ਸਿੰਘ ਅਟਾਰੀ ਦੀ ਇੱਕ ਜੋ ਸ਼ਖਸੀਅਤ ਹੈ, ਉਹਨੂੰ ਵੇਖ ਕੇ ਨੌਜਵਾਨ ਬੱਚਿਆਂ ਨੂੰ ਆਪਣੇ ਅੰਦਰ ਸ਼ਕਤੀ ਲਿਆਉਣੀ ਚਾਹੀਦੀ ਹੈ, ਨਸ਼ਿਆਂ ਤੋਂ ਦੂਰ ਰਹਿਣਾ ਚਾਹੀਦਾ ਹੈ। ਇਹੋ ਜਿਹੇ ਪ੍ਰੋਗਰਾਮ ਇਹ ਨਹੀਂ ਵੀ ਸਾਲ 'ਚ ਇੱਕ ਮਨਾਉਣੇ ਚਾਹੀਦੇ ਆ, ਹਰ ਵਕਤ ਇਹੋ ਜਿਹੇ ਪ੍ਰੋਗਰਾਮ ਹੋਣੇ ਚਾਹੀਦੇ ਆ, ਸੋ that Hindustan ਦੇ ਵਿੱਚ, ਸਪੈਸ਼ਲੀ ਪੰਜਾਬ ਅੰਮ੍ਰਿਤਸਰ ਦੇ ਵਿੱਚੋਂ ਬੱਚਿਆਂ ਨੂੰ ਸੇਧ ਮਿਲੇ ਕਿ ਸਾਡੇ ਹੀ ਬੰਦੇ ਕਿੱਦਾਂ ਜੰਗਾਂ ਦੇ ਵਿੱਚ ਆਪਣੇ ਪੰਜਾਬ ਨੂੰ, ਦੇਸ਼ ਨੂੰ ਬਚਾਉਣ ਵਾਸਤੇ ਕੁਰਬਾਨੀਆਂ ਦਿੰਦੇ ਰਹੇ। ਉਹਨਾਂ ਵਿੱਚੋਂ ਇੱਕ ਮਹਾਨ ਯੋਧਾ ਸ਼ਾਮ ਸਿੰਘ ਅਟਾਰੀ। ਮੈਂ ਦੱਸਣਾ ਚਾਹੁੰਦਾ ਜੀ, 2001 ਦੇ ਵਿੱਚ, ਮੇਰੇ ਖਿਆਲ 2 ਦੀ ਗੱਲ ਹੈ, ਜਦੋਂ ਮੇਅਰ ਅੰਮ੍ਰਿਤਸਰ ਦੇ ਦੱਤੀ ਸਾਹਿਬ ਹੁੰਦੇ ਸੀ ਤੇ ਚੀਫ ਮਿਨਿਸਟਰ ਕੈਪਟਨ ਅਮਰਿੰਦਰ ਸਿੰਘ ਸੀ, ਉੱਥੇ ਇੱਕ ਮੀਟਿੰਗ ਹੋਈ, ਮੈਂ ਵੀ ਉੱਥੇ ਹਾਜ਼ਰ ਸੀ ਤੇ ਇਹ ਪਲਾਨ ਬਣਿਆ ਕਿ ਸ਼ਾਮ ਸਿੰਘ ਅਟਾਰੀ ਦਾ ਇੱਥੇ ਬੁੱਤ ਲਾਇਆ ਜਾਵੇ ਤੇ ਇੰਡੀਆ ਗੇਟ ਬਣਾਇਆ ਜਾਵੇ। ਬੜੇ ਸੁਚੱਜੇ ਢੰਗ ਨਾਲ ਬਣਾਇਆ ਗਿਆ, ਬਟ ਉਸ ਤੋਂ ਬਾਅਦ ਇਹਦੀ ਕਿਸੇ ਨੇ ਕੇਅਰ ਨਹੀਂ ਕੀਤੀ। ਅਗਰ ਇੱਥੇ ਰਾਤ ਨੂੰ ਲਾਈਟਾਂ ਜਗਦੀਆਂ ਹੋਣ, ਇੱਕ ਪ੍ਰੋਗਰਾਮ ਸੀ ਵੀ ਉੱਪਰ ਜਿਹੜਾ ਗੁੰਬਦ ਹੈਗਾ, ਉੱਥੇ ਤਿਰੰਗਾ ਲਾਈਟ ਵਾਲਾ ਉੱਪਰ ਲਾਇਆ ਜਾਵੇ, ਜਿਹੜਾ ਸਾਰੀ ਰਾਤ ਜਗੇ, ਔਰ BSF ਦੇ ਜਵਾਨਾਂ ਨੂੰ ਨਾਲ ਚੌਂਕੀ ਹੈੱਡਕੁਆਟਰ ਪੈਂਦਾ ਹੈ, ਉਹਦੀ ਇਹਨੂੰ ਦੇਖਭਾਲ ਕਰਨ ਵਾਸਤੇ ਸਿਕਿਉਰਿਟੀ ਲਾਈ ਜਾਵੇ। ਇੰਡੀਆ ਗੇਟ ਦਿੱਲੀ ਵਰਗੂੰ ਇੱਥੇ ਜੋਤ ਜਗਾਈ ਜਾਵੇ ਔਰ ਹਰ ਰੋਜ਼ ਫਲੈਗ ਚੜ੍ਹਾਇਆ ਜਾਵੇ ਔਰ ਸ਼ਾਮ ਨੂੰ ਉਤਾਰਿਆ ਜਾਵੇ ਤੇ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਜਵਾਨਾਂ ਨੂੰ ਨਵੀਂ ਸੇਧ ਮਿਲ ਸਕਦੀ ਹੈ। ਇਹੋ ਜਿਹੇ ਸਮਾਰਕਾਂ ਦੀ ਦੇਖਭਾਲ ਤੇ ਕਰਨੀ ਚਾਹੀਦੀ ਹੈ। ਮੈਂ ਤੇ ਕਹਿੰਦਾ ਉੱਥੇ ਵੀਕਲੀ ਜਾਂ ਮੰਥਲੀ ਕੋਈ ਨਾ ਕੋਈ ਸ਼ਾਮ ਨੂੰ ਪ੍ਰੋਗਰਾਮ ਹੋਣਾ ਚਾਹੀਦਾ ਹੈ।